ਤੁਹਾਡੀ ਟਿਕਟ ਸਭ ਤੋਂ ਲਾਸਟ ਤੇ ਹੋਈ ਹੈ, ਇਸ਼ੂ ਹੋਈ ਹੈ, ਕਾਰਨ ਦਾ? ਤੁਹਾਡਾ ਮੁਕਾਬਲਾ ਕਿਸ ਨਾਲ, Akali Dal, BJP ਕਿ aam aadmi party?
BJP Akali Dal ਜਿਹੜਾ ਇੱਕੋ ਹੀ ਟੀਮ ਹੈ।
ਵਾਰ bhagwant mann ਸਾਹਿਬ ਦਾਅਵਾ ਕਰ ਰਿਹਾ ਕਿ ਜਿਹੜਾ 75 ਸਾਲਾਂ ਵਿਕਾਸ ਨਹੀਂ ਹੋਇਆ, ਅਸੀਂ 2 ਸਾਲਾਂ 'ਚ ਕੀਤਾ।
ਇਹਨਾਂ ਦੇ ਤਾਂ ਐਮਐਲਏ ਦੀ ਨਹੀਂ ਕੋਈ ਸੁਣਦਾ, ਐਮਐਲਏ ਦਾ ਅਫਸਰ ਕੋਈ ਟੈਲੀਫੋਨ ਨਹੀਂ ਸੁਣਦਾ।
ਬੀਜੇਪੀ ਦਾਅਵਾ ਠੋਕ ਰਹੀ ਆ 400 ਤੋਂ ਪਾਰ, ਕੀ ਲੱਗਦਾ?
400 ਤੋਂ ਪਾਰ ਹੁਣ ਦਾਅਵਾ ਤਾਂ ਉਹਨਾਂ ਛੱਡਤਾ, ਹੁਣ ਤਾਂ ਚੁੱਪ ਕਰਕੇ ਕਹਿ ਰਹੇ ਕਿ ਅਸੀਂ ਬਹੁਮਤ ਹਾਸਲ ਕਰਾਂਗੇ, ਸਰਕਾਰ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਨਵੀਂ ਸਿਆਸੀ ਮੁਲਾਕਾਤ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਦੋ ਵਾਰੀ ਦੇ ਐਮਪੀ ਤੇ ਦੋ ਵਾਰ ਵਿਧਾਇਕ ਰਹਿ ਚੁੱਕੇ ਸ਼ੇਰ ਸਿੰਘ ਘੁਬਾਇਆ ਜੀ। ਸਰ, ਸਵਾਗਤ ਹੈ vasda punjab ਤੁਹਾਡਾ।
Thank you ਜੀ, ਮਿਹਰਬਾਨੀ, thank you.
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਤੁਹਾਡਾ?
ਬਹੁਤ ਵਧੀਆ ਚੱਲ ਰਿਹਾ ਜੀ ਚੋਣ ਪ੍ਰਚਾਰ। ਕੱਲ੍ਹ ਕਾਗਜ਼ ਦਾਖਲ ਕੀਤੇ ਹੈ, ਕੱਲ੍ਹ ਕੰਪੇਨਿੰਗ ਵੀ ਸ਼ੁਰੂ ਕਰਤੀ ਸੀ ਅਤੇ ਅੱਜ ਵੀ ਇੱਕ ਇੱਥੇ ਗੁਰੂ ਸਾਹਿਬ ਵਿੱਚ ਸਰਪੰਚਾਂ ਦੀ ਮੀਟਿੰਗ ਸੀ, ਜਿਹਦੇ ਨਾਲ ਪਲੈਨਿੰਗ ਕਰਨੀ ਸੀ ਕਿ ਕਿਸ ਤਰ੍ਹਾਂ ਨਾਲ ਚੱਲਣਾ। ਉਹ ਕਰਕੇ ਹੁਣ ਫਿਰ ਸਾਡੀ ਜਿਹੜੀ ਹੈ ਕੰਪੇਨਿੰਗ ਦਾ ਕੰਮ ਜਲਾਲਾਬਾਦ ਹਲਕੇ ਤੋਂ ਉਹ ਫਿਰ ਅੱਜ ਸ਼ੁਰੂ ਕੀਤਾ ਵਾ ਅਤੇ ਉਹਦੇ ਵਿੱਚ ਹੁਣ ਸਾਰਾ ਦਿਨ ਜਿਹੜਾ ਕੰਪੇਨਿੰਗ ਕਰਾਂਗੇ।
ਤੁਹਾਡੀ ਟਿਕਟ ਸਭ ਤੋਂ ਲਾਸਟ ਤੇ ਹੋਈ ਹੈ, ਇਸ਼ੂ ਹੋਈ ਹੈ, ਕਾਰਨ ਦਾ?
ਦੇਖੋ, ਟਿਕਟ ਲਾਸਟ 'ਤੇ ਹੋਈ ਹੈ ਪਰ ਅਸੀਂ ਹੈਗੇ ਸਭ ਤੋਂ ਅੱਗੇ ਅਤੇ ਕਿਉਂਕਿ ਟਿਕਟ ਦਾ ਚਲੋ ਹਾਈ ਕਮਾਂਡ ਦੇ ਵੱਲੋਂ ਕੁਛ ਕਈ ਗੱਲਾਂ ਦੀ ਉਹਨਾਂ ਨੇ ਸਰਵੇ ਕਰਨੇ ਹੁੰਦੇ ਹੈ, ਕਿ ਦੇਖਣਾ ਹੁੰਦਾ ਕਿ ਕੌਣ ਕੈਂਡੀਡੇਟ ਹੈ, ਕਿਹਨੂੰ ਕਿਸੇ ਨੂੰ ਅਪਲਾਈ ਕਰਨਾ ਹੁੰਦਾ ਹੋ ਸਕਦਾ ਹੈ, ਅਤੇ ਇਸ ਕਰਕੇ ਟਿਕਟ ਥੋੜ੍ਹੇ 2-4 ਦਿਨ ਲੇਟ ਜ਼ਰੂਰ ਮਿਲੀ ਹੈ, ਪਰ ਉਹਦੇ ਨਾਲ ਕੋਈ ਸਾਨੂੰ ਐਡੀ ਪ੍ਰੋਬਲਮ ਨਹੀਂ ਹੈ ਕਿ ਉਹਦੇ ਨਾਲ ਸਾਨੂੰ ਕੋਈ ਬੜਾ ਵੱਡਾ ਘਾਟਾ ਪਿਆ, ਕਿਉਂਕਿ ਮੈਂ ਇਸ ਹਲਕੇ ਤੋਂ ਚੌਥੀ ਵਾਰ ਪਾਰਲੀਮੈਂਟ ਦਾ election ਜਿਹੜਾ ਲੜ ਰਿਹਾ ਅਤੇ ਇਸ ਕਰਕੇ ਸਾਰਿਆਂ ਨਾਲ ਤਾਲਮੇਲ ਹੈ। ਹਰੇਕ ਪਿੰਡ ਤੋਂ, ਸ਼ਹਿਰ ਤੋਂ ਸਾਰੇ ਜਿਹੜੇ ਸਾਡੇ ਵੀਰ ਹੈ ਉਹ ਸਾਡੇ ਨਾਲ ਇੱਕ ਚਟਾਨ ਵਾਂਗ ਖੜ੍ਹੇ ਹੈ। ਇਸੇ ਕਰਕੇ ਹੀ ਇੱਥੋਂ ਦੀ ਜਿਹੜੀ ਜਿੱਤ ਉਹ ਹਮੇਸ਼ਾ ਸਾਡੇ ਹੁੰਦੀ ਹੈ ਅਤੇ ਇਸ ਵਾਰ ਵੀ ਬੜੀ ਵੱਡੀ ਲੀਡ ਦੇ ਨਾਲ election ਜਿਹੜਾ ਜਿੱਤਾਂਗੇ।
ਇਸ ਵਾਰ ਮੁੱਦੇ ਕਿਹੜੇ ਅਹਿਮ ਰਹਿਣਗੇ ਇਸ ਵੋਟਾਂ ਵਿੱਚ?
ਮੁੱਦੇ ਤਾਂ ਦੇਖੋ, ਸਾਡੀ ਹਾਈ ਕਮਾਂਡ ਨੇ 5 ਗਰੰਟੀਆਂ ਜੋ ਦਿੱਤੀਆਂ ਹੈ ਲੋਕਾਂ ਦੇ, ਅਸੀਂ ਉਹ ਡੋਰ ਟੂ ਡੋਰ ਵਰਕਰ ਜਿਹੜੇ ਸਾਡੇ ਯੂਥ ਦੇ, ਉਹ ਹਰ ਇੱਕ ਵੋਟਰ ਤੱਕ ਉਹ ਪਹੁੰਚਾ ਰਹੇ, ਕਾਪੀਆਂ ਪਹੁੰਚਾ ਰਹੇ ਅਤੇ ਉਹਦੇ ਨਾਲ ਲੋਕ ਬੜੇ ਖੁਸ਼ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਚੋਣ ਮੈਨੀਫੈਸਟੋ ਪਿਛਲੀਆਂ ਸਰਕਾਰਾਂ ਨੇ ਜੇ ਕੋਈ ਦਿੱਤਾ ਤਾਂ ਉਹ ਸਿਰਫ ਉਹਦੇ 'ਚ ਝੂਠ ਹੀ ਉਹ ਸਾਬਤ ਹੋਇਆ। ਉਹਨਾਂ ਦਾ ਕਿਸੇ ਵੀ ਉਹ ਚੋਣ ਮੈਨੀਫੈਸਟੋ ਨੂੰ ਕਿਸੇ ਪੂਰਾ ਨਹੀਂ ਕੀਤਾ, ਪਰ ਕਾਂਗਰਸ ਨੇ ਹਮੇਸ਼ਾ ਹੀ ਜੋ ਕਿਹਾ ਉਹ ਕਰਕੇ ਦਿਖਾਇਆ। ਅਤੇ ਇਸ ਵਾਰ ਇਹ ਜੋ ਚੋਣ ਮੈਨੀਫੈਸਟੋ ਬਣਿਆ, ਪੰਜ ਗਰੰਟੀਆਂ, ਉਹਦੇ ਉੱਪਰ ਲੋਕ ਬੜੇ ਖੁਸ਼ ਹੈ ਕਿ ਇਹਦੇ 'ਚ ਵਾਕਿਆ ਹੀ ਸਾਨੂੰ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਕੇਂਦਰ ਸਰਕਾਰ ਦੇਵੇਗੀ।
ਨਸ਼ਿਆਂ ਨੂੰ ਲੈ ਕੇ ਹਰ ਵਾਰ ਸਵਾਲ ਹੁੰਦਾ, ਇਸ ਵਾਰ ਵੀ ਨਸ਼ਿਆਂ ਦਾ ਸਵਾਲ ਕਾਇਮ ਆ।
ਨਹੀਂ, ਦੇਖੋ, ਨਸ਼ਾ ਜਿਹੜਾ ਹੈ ਉਹ ਇੱਕ ਬੜੀ, ਮੈਂ ਸਮਝਦਾ ਕਿ ਸਭ ਤੋਂ ਮਾੜੀ ਜਿਹੜੀ ਹੈ ਸਾਡੇ ਵਾਸਤੇ ਇਹ ਕਿ ਨਸ਼ਾ ਅੱਜ ਘਰ ਘਰ ਪਹੁੰਚ ਰਿਹਾ। ਜਿਹੜੇ ਗੈਂਗਸਟਰ ਜਾਂ ਜਿਹੜੇ ਦੂਸਰੇ ਨਸ਼ਾ ਵੇਚਣ ਵਾਲੇ ਲੋਕ ਹੈ, ਉਹਨਾਂ ਦੇ ਨੂੰ ਕੋਈ ਠੱਲ ਨਹੀਂ ਪੈ ਰਹੀ। ਸਰਕਾਰ ਇਸ ਗੱਲ ਤੋਂ ਬਿਲਕੁਲ ਹੀ ਫੇਲ ਹੋ ਗਈ ਕਿ ਜਿਹੜਾ ਪਹਿਲੇ ਕਹਿੰਦੇ ਸੀ ਕਿ ਅਸੀਂ ਸਾਡੇ ਇੱਕ ਘੰਟੇ 'ਚ ਅਸੀਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਖਤਮ ਤਾਂ ਕੀ ਹੋਣਾ, ਕਈ ਗੁਣਾ ਉਹ ਨਸ਼ਾ ਵੱਧ ਗਿਆ। ਅੱਜ ਤੁਸੀਂ ਟੈਲੀਫੋਨ ਤੇ, ਮੋਬਾਈਲ ਤੇ ਕੰਟੈਕਟ ਕਰੋ ਤੇ ਨਾਲ ਦੀ ਨਾਲ ਤੁਹਾਡੇ ਕੋਲ ਘਰੇ ਨਸ਼ਾ ਪਹੁੰਚ ਜਾਊਗਾ। ਸੋ ਇਸ ਤਰ੍ਹਾਂ ਦਾ ਅੱਜ ਮਾਹੌਲ ਜਿਹੜਾ ਪੈਦਾ, ਸਰਕਾਰ ਉਹਦੇ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ। ਇੱਕ ਤੇ ਭਗਵੰਤ ਸਰਕਾਰ ਇਸ ਦਾ ਜਿਹੜਾ ਹੈ ਅਕਸ ਵੀ ਇਸੇ ਕਰਕੇ ਹੀ ਵਿਗੜਿਆ ਕਿ ਅੱਜ ਨੌਜਵਾਨ ਜਿਹੜੇ ਮਾਵਾਂ ਦੇ ਪੁੱਤ ਹੈ ਉਹ ਮਰ ਰਹੇ ਹੈ ਓਵਰਡੋਜ਼ ਲੈ ਕੇ, ਤੇ ਪਰ ਉਹਨਾਂ ਦੇ ਵਜੋਂ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਇਸ ਕਰਕੇ ਲੋਕ ਸਾਰੇ ਇਹਨਾਂ ਤੋਂ ਉਲਟ ਹੈ ਕਿ ਇਹਨਾਂ ਨੇ ਜੋ ਗੱਲਾਂ ਕਹੀਆਂ ਸੀਗੀਆਂ ਉਹਨਾਂ ਤੇ ਉਹਨਾਂ ਡਿਵੈਲਪਮੈਂਟ ਤਾਂ ਕੀ ਕਰਨੀ, ਉਲਟਾ ਨਸ਼ਾ ਇਹਨਾਂ ਨੇ ਵਧਾਤਾ ਤੇ ਕਰਪਸ਼ਨ ਜਿਹੜੀ ਹੈ ਉਹ ਚਾਰ ਗੁਣਾ ਵੱਧ ਗਈ। ਸੋ ਇਸ ਕਰਕੇ ਲੋਕ ਇਹਨਾਂ ਨੂੰ ਅੱਜ ਲਾਈਕ ਨਹੀਂ ਕਰ ਰਹੇ।
ਨੌਜਵਾਨਾਂ ਨੂੰ ਲੈ ਕੇ ਕਿਹੜੀ ਪਾਲਿਸੀ ਪਹਿਲਾਂ ਲੈ ਕੇ ਆਉਂਗੇ ਤੁਸੀਂ?
ਨੌਜਵਾਨਾਂ ਵਾਸਤੇ ਮੇਰੀ ਤਾਂ ਪਹਿਲਾਂ ਵੀ ਪਾਰਲੀਮੈਂਟ ਦੇ ਵਿੱਚ ਮੈਂ ਬੜੀ ਵਾਰ ਆਵਾਜ਼ ਚੁੱਕੀ ਹੈ ਕਿ ਜਿਹੜੇ ਸਾਡੇ ਨੌਜਵਾਨਾਂ ਦੀ ਐਜੂਕੇਸ਼ਨ ਹੈ ਬਾਰਡਰ ਏਰੀਏ ਤੇ ਖਾਸ ਕਰਕੇ ਮੈਂ ਜੇ ਗੱਲ ਕੀਤੀ ਹੈ ਕਿ ਉੱਥੇ ਐਜੂਕੇਸ਼ਨ ਦੇ ਪੱਖ ਤੋਂ ਸਾਡੇ ਬੱਚੇ ਦੂਸਰੇ ਜਿਹੜੇ ਏਰੀਏ ਤੋਂ ਪਿੱਛੇ ਨੇ। ਉਹਦਾ ਕਾਰਨ ਹੈ ਕਿ ਬਾਰਡਰ ਤੇ ਹਰ ਵਾਰ ਆਰਮੀ ਆਉਂਦੀ ਹੈ, ਫਲੱਡ ਆਉਂਦਾ ਹੈ, ਜੰਗ ਲੱਗ ਗਈ, ਕਿਤੇ ਮਾਈਨਾਂ ਲੱਗ ਗਈਆਂ, ਕਿਤੇ ਪਾਣੀ ਦਰਿਆ ਚੜ੍ਹ ਗਏ। ਇਸ ਕਰਕੇ ਸਕੂਲਾਂ ਦੇ ਵਿੱਚ ਟੀਚਰ ਵੀ ਉੱਥੇ ਪੂਰਾ ਟਾਈਮ ਨਹੀਂ ਦੇ ਸਕਦੇ ਤੇ ਉੱਥੋਂ ਦੇ ਸਟੂਡੈਂਟ ਜਿਹੜੇ ਆ ਦੂਜਿਆਂ ਦੇ ਮੁਕਾਬਲੇ ਐਜੂਕੇਸ਼ਨ ਤੋਂ ਤਾਂ ਪਿੱਛੇ ਰਹਿ ਜਾਂਦੇ, ਪਰ ਫਿਜ਼ੀਕਲੀ ਉਹਨਾਂ ਤੋਂ ਵੀ ਫਿੱਟ ਨੇ। ਸੋ ਮੈਂ ਪਿਛਲੀ ਵਾਰ ਵੀ ਇਹੀ ਪਾਰਲੀਮੈਂਟ 'ਚ ਮੁੱਦਾ ਚੁੱਕਿਆ ਸੀ ਕਿ ਇੱਥੋਂ ਦੇ ਜਿਹੜੀ ਇੱਕ ਪੱਟੀ ਬਣਾ ਕੇ 5 ਕਿਲੋਮੀਟਰ ਦੀ, ਇਹਨਾਂ ਦਾ ਟੈਸਟ ਜਿਹੜਾ ਹੈ ਉਹ ਅਲੱਗ ਲਿਆ ਜਾਵੇ। ਉਹਨਾਂ 5 ਕਿਲੋਮੀਟਰ ਦੇ ਜਿਹੜੇ ਸਟੂਡੈਂਟ ਨੇ ਉਹਨਾਂ ਦਾ ਟੈਸਟ ਅਲੱਗ ਲੈ ਕੇ ਉਹਨਾਂ ਦੇ ਵਿੱਚ ਉਹਨੂੰ ਕੰਪੀਟੀਸ਼ਨ ਕਰਕੇ ਤੇ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਉਹਨਾਂ ਦੇ ਤੱਕ ਨੌਕਰੀ ਪਹੁੰਚ ਜਾਏ। ਜੇ ਇਹ ਨਹੀਂ ਹੁੰਦਾ ਤਾਂ ਫਿਰ ਨੌਕਰੀ ਲੈਣਾ ਸਾਡੇ ਬੱਚਿਆਂ ਵਾਸਤੇ ਬਹੁਤ ਔਖਾ ਹੈ, ਜਿਸ ਕਰਕੇ ਇੱਥੇ ਕਈ ਬੱਚੇ ਜਿਹੜੇ ਹੈ ਉਹ ਨਸ਼ੇ ਦੀ ਭੇਂਟ ਚੜ੍ਹ ਜਾਂਦੇ ਹੈ। ਕਈ ਜਿਹੜੇ ਹੈ ਪਾਕਿਸਤਾਨ ਦੇ ਅੱਜ ਟੈਲੀਫੋਨ 'ਤੇ ਜਾਂ ਹੋਰ ਉਸ ਤਰ੍ਹਾਂ ਦੀ ਗਲਤ ਪਾਸੇ ਚਲੇ ਜਾਂਦੇ ਹੈ ਕਿ ਉਹ ਨਸ਼ੇ ਨੂੰ ਚੱਕ ਕੇ ਕਿਤੇ ਸਪਲਾਈ ਕਰਨਾ, ਹੋਰ ਕਰਨਾ। ਉਹ ਤਾਂ ਹੀ ਰੁਕੇਗਾ ਜੇਕਰ ਇਹਨਾਂ ਨੂੰ ਇੰਪਲਾਇਮੈਂਟ ਮਿਲੇਗੀ। ਜੇ ਰੁਜ਼ਗਾਰ ਮਿਲੇਗਾ ਤਾਂ ਫਿਰ ਆਟੋਮੈਟਿਕ ਜਿਹੜੇ ਬੱਚਿਆਂ ਨੂੰ ਕੋਈ ਇਹ ਤਾਂ ਹੈ ਨਹੀਂ ਕੋਈ ਮਾਂ ਪਿਓ ਪੜ੍ਹਾਉਂਦਾ ਤੇ ਉਹ ਕਹੇ ਕਿ ਇਸ ਮਾੜੀ ਸੰਗਤ 'ਚ ਪੈ ਜਾਏ। ਸਰਕਾਰ ਹੀ ਇਸ ਗੱਲ 'ਤੇ ਨਾਕਾਮ ਰਹੀ ਹੈ ਕਿ ਉਹਨਾਂ ਦੇ ਇਹਨਾਂ ਬੱਚਿਆਂ ਨੂੰ ਇਹਨਾਂ ਨੇ ਕੋਈ ਇੰਪਲਾਇਮੈਂਟ ਨਹੀਂ ਦਿੱਤਾ, ਨੌਕਰੀਆਂ 'ਤੇ ਨਹੀਂ ਲਾਇਆ, ਤਾਂ ਕਰਕੇ ਜਿਹੜੇ ਬੱਚੇ ਸਾਡੇ ਉਹ ਨਸ਼ੇ ਵੱਲ ਤੇ ਦੂਸਰੇ ਪਾਸੇ ਜਿਹੜੇ ਉਹ ਨਿਕਲ ਜਾਂਦੇ ਆ। ਇਸ ਕਰਕੇ ਇਹ ਮੈਂ ਹੁਣ ਵੀ ਪਾਰਲੀਮੈਂਟ 'ਚ ਗਿਆ ਤਾਂ ਇਹ ਸਭ ਤੋਂ ਮੇਰੀ ਪਹਿਲ ਹੋਏਗੀ ਕਿ ਸਾਡੇ ਬੱਚਿਆਂ ਦੇ ਰੁਜ਼ਗਾਰ ਵਾਸਤੇ ਡਿਸਪਲਿਨ ਫੋਰਸਿਸ ਦੇ ਦੇਣ, ਸੇਵਾਦਾਰ ਦੇ ਦੇਣ, ਕਿਸੇ ਆਰਮੀ 'ਚ ਦੇ ਦੇਣ, ਕਿਤੇ ਹੋਰ ਦੇ ਦੇਣ। ਇੱਕ ਆ ਜਿਹੜਾ ਇਹਨਾਂ ਨੇ 4 ਸਾਲ ਦਾ ਜਿਹੜਾ ਆਰਮੀ ਦੇ ਵਿੱਚ ਕਿ 4 ਸਾਲ ਨੌਕਰੀ ਕਰਕੇ ਉਸ ਤੋਂ ਬਾਅਦ ਘਰ ਨੂੰ ਭੇਜ ਦਿੰਦੇ, ਇੱਕ ਇਹ ਬਹੁਤ ਗਲਤ ਹੈ।
ਅਗਨੀਵੀਰ।
ਹਾਂ, ਅਗਨੀਵੀਰ ਜਿਹੜੀ ਇਹ ਸਕੀਮ ਹੈ, ਇਹ ਕੋਈ ਇੰਨੀ ਚੰਗੀ ਨਹੀਂ ਹੈ, ਕਿਉਂਕਿ 4 ਸਾਲ ਦੇ ਵਿੱਚ ਤੁਸੀਂ ਇੱਕ ਨੂੰ ਟ੍ਰੇਨਿੰਗ ਦੇ ਕੇ ਘਰ ਨੂੰ ਭੇਜ ਰਹੇ ਹੋ, ਉਹਨੂੰ ਬੇਘਰ ਕਰ ਰਹੇ ਹੋ, ਤੇ ਉਹ ਆ ਕੇ ਇੱਥੇ ਇੱਕ ਗੈਂਗਸਟਰ ਹੀ ਬਣੇਗਾ, ਉਹਨੇ ਹੋਰ ਕੀ ਉਹ ਕਰ ਸਕਦਾ।
ਹਾਂਜੀ,
ਸੋ ਇਸ ਕਰਕੇ ਇਹ ਅਗਨੀਵੀਰ ਜਿਹੜੇ ਹੈ ਉਹ ਅਸੀਂ ਉਹਦੇ ਹੱਕ ਵਿੱਚ ਨਹੀਂ। ਮੈਂ ਇਹ ਵੀ ਜਿਹੜਾ ਮੁੱਦਾ ਹੈ ਉੱਥੇ ਪਾਰਲੀਮੈਂਟ ਚੱਕੂੰਗਾ ਕਿ ਅਗਨੀਵੀਰ ਦੀ ਬਜਾਏ ਪੱਕੇ ਤੌਰ 'ਤੇ ਜਿਵੇਂ ਪਹਿਲਾਂ ਭਰਤੀ ਹੋਇਆ ਕਰਦੀ ਸੀ, ਉਸੇ ਤਰ੍ਹਾਂ ਹੀ ਜਿਹੜੀ ਹੈ ਭਰਤੀਆਂ ਹੋਈ ਉਸ।
ਇਸ ਵਾਰ ਵੋਟਾਂ ਵਿੱਚ ਇੱਕ ਸਿਲਕ ਰੋਡ ਦੀ ਬੜੀ ਮੰਗ ਉੱਠੀ ਆ, ਪਾਕਿਸਤਾਨ ਵਪਾਰ ਦੀ ਮੰਗ ਉੱਠੀ ਆ, ਤੁਸੀਂ ਸਹਿਮਤ ਹੋ?
ਦੇਖੋ, ਇਹ ਵੀ ਸਾਡੀ, ਮੈਂ ਪਾਰਲੀਮੈਂਟ 'ਚ ਪਿਛਲੀ ਸਰਕਾਰ ਤੋਂ ਅਸੀਂ ਕੋਸ਼ਿਸ਼ ਕੀਤੀ ਹੈ ਬਹੁਤ ਕਿ ਸਾਡਾ ਜਿਹੜਾ ਬਾਰਡਰ ਹੈ, ਹੁਸੈਨੀ ਵਾਲਾ ਬਾਰਡਰ, ਸੁਲੇਮਾਨ ਕੀ ਸਾਡੇ ਫਾਜ਼ਿਲਕਾ ਵਾਲਾ ਬਾਰਡਰ ਹੈ, ਜਿਹੜਾ ਕਿ ਇੱਕ ਵੂਲ ਦਾ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਸੀ, ਅਤੇ ਉੱਥੇ ਇੱਥੋਂ ਸਾਰੇ ਏਸ਼ੀਆ ਦੇ ਵਿੱਚ ਜਿਹੜੀ ਇਹ ਵੂਲ ਇੱਥੋਂ ਫਾਜ਼ਿਲਕਾ ਤੋਂ ਮੰਡੀਕਰਨ ਹੋ ਕੇ ਜਾਂਦੀ ਸੀ, ਅਤੇ ਇਹਨਾਂ ਨੂੰ ਜੇਕਰ ਖੋਲ੍ਹ ਦਿੱਤਾ ਜਾਂਦਾ ਤਾਂ ਸਾਡਾ ਇਸ ਇਲਾਕੇ ਦਾ ਨਕਸ਼ਾ ਹੀ ਬਦਲ ਜਾਏਗਾ, ਵਪਾਰ ਵੱਧ ਜਾਏਗਾ, ਲੋਕਾਂ ਨੂੰ ਰੁਜ਼ਗਾਰ ਮਿਲ ਜਾਏਗਾ, ਜਿਹੜੇ ਬੱਚੇ ਗਲਤ ਪਾਸੇ ਜਾਂਦੇ ਉਹ ਜਾਣੋਂ ਹਟ ਜਾਣਗੇ। ਸੋ ਇਸ ਕਰਕੇ ਇਹ ਜੇ ਖੋਲ੍ਹ ਦਿੱਤੇ, ਇਹਦਾ ਵਾਸਤੇ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਸਾਡੀ ਸਰਕਾਰ ਕੇਂਦਰ 'ਚ ਬਣੇਗੀ ਅਤੇ ਉਹਦੇ ਵਿੱਚ ਅਸੀਂ ਇਹ ਲੈ ਕੇ ਜਾਵਾਂਗੇ ਮੁੱਦਾ ਕਿ ਸਾਨੂੰ ਇਹ ਕੀਤਾ ਜਾਵੇ।
ਤੁਹਾਡਾ ਮੁਕਾਬਲਾ ਕਿਸ ਨਾਲ, Akali Dal, BJP ਕਿ aam aadmi party?
ਦੇਖੋ, ਮੇਰਾ ਮੁਕਾਬਲਾ ਤਾਂ ਮੈਂ ਸਮਝ ਸਕਦਾ ਕਿ ਉਹਨਾਂ ਲੋਕਾਂ ਦੇ ਨਾਲ ਹੈ ਜਿਹੜੇ ਲੋਕ ਦੇਸ਼ ਦੀ ਆਜ਼ਾਦੀ ਨੂੰ, ਦੇਸ਼ ਦੀ ਅਖੰਡਤਾ ਨੂੰ, ਦੇਸ਼ ਨੂੰ ਬਰਬਾਦ ਕਰਨ ਵਾਸਤੇ ਅਤੇ ਦੇਸ਼ ਦੇ ਵਿੱਚ ਲਾਅ ਐਂਡ ਆਰਡਰ ਨੂੰ ਖਤਮ ਕਰਨ ਲਈ, ਡੈਮੋਕ੍ਰੇਸੀ ਖਤਮ ਕਰਨ ਲਈ ਉਹ ਜਿਹੜੇ ਤਤਪਰ ਹੈ, ਇਹ ਉਹਨਾਂ ਲੋਕਾਂ ਦੇ ਨਾਲ ਹੈ। ਅਤੇ ਉਹ ਲੋਕ ਕੌਣ ਨੇ? ਉਹ ਦੋ ਹੀ ਪਾਰਟੀਆਂ, BJP, Akali Dal. BJP Akali Dal ਜਿਹੜਾ ਇੱਕੋ ਹੀ ਟੀਮ ਹੈ। ਜੇ Akali Dal ਨੂੰ ਵੋਟ ਪਏਗੀ ਤਾਂ ਤਾਂ ਵੀ BJP ਦੇ ਹੱਕ ਵਿੱਚ ਜਾਏਗੀ, ਜਾਂ BJP ਨੂੰ ਪਏਗੀ ਤਾਂ ਉਹ BJP ਦੇ ਹੱਕ 'ਚ ਜਾਏਗੀ। ਮੇਰੀ ਲੜਾਈ ਇਹਨਾਂ ਦੋਨਾਂ ਦੇ ਨਾਲ ਹੈ। ਮੈਨੂੰ ਵਿਸ਼ਵਾਸ ਹੈ ਕਿ ਸਾਡੀ ਜਨਤਾ ਜਿਹੜੀ ਹੈ ਉਹ ਮੇਰਾ ਪੂਰਾ ਸਾਥ ਦੇਣਗੇ, ਕਿਉਂਕਿ ਇਹ ਜਿਹੜੀ ਜੰਗ ਹੈ ਇਹ ਇੱਕ ਦੇਸ਼ ਦੀ ਆਜ਼ਾਦੀ ਦੀ ਦੂਜੀ ਜੰਗ ਹੈ। ਅਸੀਂ ਦੇਸ਼ ਨੂੰ ਬਚਾਉਣਾ ਹੈ। ਜੇ ਅਸੀਂ ਦੇਸ਼ ਨੂੰ ਬਚਾਵਾਂਗੇ ਤਾਂ ਤਾਂ ਹੀ ਅਸੀਂ ਬਚੇ ਰਹਾਂਗੇ, ਅਤੇ ਜੇਕਰ ਦੇਸ਼ ਹੀ ਨਹੀਂ ਬਚਾ ਸਕੇ ਤਾਂ ਫਿਰ ਉਹ ਅਸੀਂ ਇਹ ਜਿਹੜੀ ਹੈ ਜੰਗ ਹਾਰ ਜਾਂਗੇ। ਸੋ ਇਸ ਕਰਕੇ ਮੋਦੀ ਨੂੰ ਹਟਾਉਣਾ ਸਾਡਾ ਪ੍ਰਾਇਓਰਟੀ ਹੈ। ਇੰਡੀਆ ਅਲਾਇੰਸ ਦੀ ਜਿਹੜੀ ਗੱਠਜੋੜ ਹੈ ਉਹ ਪੂਰਾ ਤਤਪਰ ਹੈ ਕਿ ਅਸੀਂ ਮੋਦੀ ਨੂੰ ਹਟਾਉਣਾ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਦੇਸ਼ ਦੇ ਵਿੱਚ ਇਹ ਸਰਕਾਰ ਜਿਹੜੀ ਹੈ ਫਿਰਕਾ ਪ੍ਰਸਤੀ ਵਾਲੀ, ਇਸ ਵਾਰ ਹਟ ਜਾਏਗੀ, 4 ਤਰੀਕ ਨੂੰ ਰਿਜ਼ਲਟ ਆਏਗਾ ਅਤੇ ਕਾਂਗਰਸ ਦੇ ਇੰਡੀਆ ਅਲਾਇੰਸ ਦੀ ਜਿਹੜੀ ਪਾਰਟੀ ਦੀ ਸਰਕਾਰ ਬਣੇਗੀ।
ਇਸ ਵਾਰ Bhagwant Mann ਸਾਹਿਬ ਦਾਅਵਾ ਕਰ ਰਹੇ ਆ ਕਿ ਜਿਹੜਾ 75 ਸਾਲਾਂ ਵਿਕਾਸ ਨਹੀਂ ਹੋਇਆ, ਅਸੀਂ 2 ਸਾਲਾਂ 'ਚ ਕੀਤਾ। ਉਸ ਚੀਜ਼ ਨੂੰ ਤੁਹਾਡਾ ਮੁਕਾਬਲਾ ਨਹੀਂ ਹੋਇਆ ਉਸ ਚੀਜ਼ ਨਾਲ?
ਦੇਖੋ, ਮੈਂ ਸਮਝ ਸਕਦਾ ਕਿ ਜਿਹੜਾ 75 ਸਾਲ ਵਿੱਚ ਨਹੀਂ ਡਿਵੈਲਪਮੈਂਟ ਹੋਈ, ਉਹ ਡਿਵੈਲਪਮੈਂਟ bhagwant mann ਸਾਹਿਬ ਨੇ ਕਰਤੀ ਹੈ ਕਿ ਨਸ਼ਾ ਘਰ ਘਰ ਪਹੁੰਚਾਤਾ, ਡਰੱਗਸ ਘਰ ਘਰ ਪਹੁੰਚਾਤਾ, ਕਰਪਸ਼ਨ 4 ਗੁਣਾ ਵਧਾਤੀ ਤੇ ਅਫਸਰਾਂ ਦੀ ਕਿਸੇ ਨੂੰ ਉਹਨਾਂ ਤੇ ਅਫਸਰਾਂ ਤੇ ਉੱਪਰ ਕੋਈ ਉਹਨਾਂ ਦਾ ਕੰਟਰੋਲ ਹੀ ਹੈ ਨਹੀਂ, ਉਹ ਆਪਦੀ ਮਨ ਮਰਜ਼ੀ ਕਰਦੇ ਆ। ਇਹਨਾਂ ਦੇ ਤਾਂ ਐਮਐਲਏ ਦੀ ਨਹੀਂ ਕੋਈ ਸੁਣਦਾ, ਐਮਐਲਏ ਦਾ ਅਫਸਰ ਕੋਈ ਟੈਲੀਫੋਨ ਨਹੀਂ ਸੁਣਦਾ, ਤੇ ਇਹਨਾਂ ਨੇ ਕਿਹੜੀ ਡਿਵੈਲਪਮੈਂਟ ਕਰਾਤੀ? ਆਹ ਡਿਵੈਲਪਮੈਂਟ ਜ਼ਰੂਰ ਕਰਾਈ ਹੈ ਕਿ ਜਿਹੜੀ ਅੱਗੇ ਲੋਕਾਂ ਦੀ ਇੱਜ਼ਤ ਹੋਇਆ ਕਰਦੀ ਸੀ ਉਹ ਬੰਦ ਹੋ ਗਈ ਤੇ ਲੋਕਾਂ ਨੂੰ ਕੋਲ ਨਸ਼ਾ ਜਿਹੜਾ ਉਹ ਘਰ ਘਰ ਪਹੁੰਚਣ ਲੱਗ ਗਿਆ, ਕਰਪਸ਼ਨ ਜਿਹੜੀ ਹੈ 4 ਗੁਣਾ ਵੱਧ ਗਈ, ਐਜੂਕੇਸ਼ਨ ਇਹਨੇ ਖਤਮ ਕਰਤੀ, ਜਿਹੜੀ ਕਹਿ ਰਿਹਾ ਕਿ ਮੈਂ ਦਿੱਲੀ ਦਾ ਵਾਲਾ ਮਾਡਲ ਲੈ ਕੇ ਆਇਆ, ਤੇ ਅੱਜ ਉਹ ਸਕੂਲਾਂ ਦੇ ਵਿੱਚ ਕੋਈ ਪ੍ਰਬੰਧ ਨਹੀਂ, ਕੋਈ ਟੀਚਰ ਨਹੀਂ, ਕੋਈ ਉੱਥੇ ਸਿਸਟਮ ਹੀ ਨਹੀਂ ਬਣਿਆ ਕਿ ਉਹ ਐਜੂਕੇਸ਼ਨ ਜਿਹੜੀ ਉਹ ਬੱਚੇ ਲੈ ਸਕਣ। ਇਸੇ ਤਰ੍ਹਾਂ ਹੈਲਥ ਦਾ ਸਿਸਟਮ ਜਿਹੜਾ ਉਹ ਵੀ ਇਹਨੇ ਮਾਰਤਾ, ਖਤਮ ਕਰਤਾ। ਪਹਿਲਾਂ ਡਿਸਪੈਂਸਰੀਆਂ ਹੋਇਆ ਕਰਦੀਆਂ ਸੀ, ਸਰਕਾਰ ਤੋਂ ਦਵਾਈਆਂ ਆਉਂਦੀਆਂ ਸੀ, ਉੱਥੇ MBBS doctor ਨਹੀਂ ਤਾਂ ਫਾਰਮਾਸਿਸਟ ਉੱਥੇ ਚੈੱਕਅਪ ਫਸਟ ਏਡ ਦੇਣ ਵਾਸਤੇ ਉੱਥੇ ਹਾਜ਼ਰ ਹੋਇਆ ਕਰਦੇ ਸੀ। ਤੇ ਉੱਥੇ ਇਹਨਾਂ ਨੇ ਇੱਕ ਉਹ ਨਵੇਂ ਖੋਲ੍ਹ ਤੇ ਕਹਿੰਦੇ ਵੀ ਅਸੀਂ ਮਹੱਲਾ ਕਲੀਨਿਕ ਖੋਲ੍ਹ ਤੇ, ਮਹੱਲਾ ਕਲੀਨਿਕ 'ਚ ਕੋਈ ਦਵਾਈ ਨਹੀਂ, ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ, ਇਸ ਕਰਕੇ ਉਹ ਵੀ ਇਹਨੇ ਖਤਮ ਕਰਤਾ। ਇਹ ਡਿਵੈਲਪਮੈਂਟ ਉਹਦੀ ਜ਼ਰੂਰ ਕੀਤੀ।
ਇੱਕ ਪਾਸੇ ਉਹ bhagwant mann ਸਾਹਿਬ ਦਾਅਵਾ ਕਰ ਰਿਹਾ ਜ਼ੀਰੋ ਬਿੱਲ ਆਇਆ ਸਾਡੇ, ਜਾਂ 43,000 ਤੋਂ ਪਲੱਸ ਨੌਕਰੀਆਂ ਦੇਤੀਆਂ ਅਸੀਂ, ਹੋਰ ਇਹ 'ਚ ਕੰਮ ਨਹੀਂ ਹੈ ਕੀਤੇ, ਇਹ ਵਿਕਾਸ ਨਹੀਂ ਹੈਗਾ?
ਨਹੀਂ, ਦੇਖੋ, ਜਿਹੜੇ ਜ਼ੀਰੋ ਬਿੱਲ ਵਾਲੀ ਗੱਲ ਕਰ ਰਹੇ, ਉਹ ਤਾਂ ਚੰਨੀ ਸਾਹਿਬ ਨੇ ਜਦੋਂ 3 ਮਹੀਨੇ ਦੀ ਸਰਕਾਰ ਬਣੀ ਸੀ, ਲੋਕ ਇੰਨੇ ਕੁ ਖੁਸ਼ ਹੋ ਗਏ ਸੀ, ਉਹਨਾਂ ਨੇ ਬਿੱਲ ਜਿਹੜੇ ਬਕਾਇਆ ਸੀ ਸਾਰਿਆਂ ਦਾ ਮਾਫ ਕਰਤਾ, ਲੱਖਾਂ ਕਰੋੜਾਂ ਰੁਪਏ ਜਿਹੜਾ ਅਰਬਾਂ ਰੁਪਏ ਜਿਹੜਾ ਉਹ ਕਰਤਾ, ਫਿਰ ਬਿਜਲੀ ਦੇ ਬਿੱਲ ਮਾਫ ਕਰਤੇ, ਤੇ ਉਹ ਇਹਨਾਂ ਨੇ ਤਾਂ ਉਹਦੇ 'ਚ ਕੋਈ ਕੁਛ ਵੀ ਨਹੀਂ ਕੀਤਾ। ਇਹ ਤਾਂ ਸਿਰਫ ਗੱਲਾਂ ਹੈ, ਡਰਾਮੇ ਕਰਕੇ ਚੁਟਕਲੇ ਸੁਣਾ ਕੇ ਲੋਕਾਂ ਨੂੰ ਖੁਸ਼ ਕਰਨ ਵਾਲੀ ਸਰਕਾਰ ਹੈ। ਤੇ ਇਸ election 'ਚ ਹੀ ਪਤਾ ਲੱਗ ਜਾਏਗਾ ਕਿ ਉਹ ਕਿੰਨੇ ਉਹਦਾ ਜਿਹੜਾ ਉਹਨੇ ਨਾਅਰਾ ਲਾਇਆ ਕਿ 13-0 ਹੋਣਾ, ਉਹ ਹੁਣ ਇੱਥੇ ਰਿਜ਼ਲਟ ਦੱਸ ਦੇਗਾ ਵੀ ਕਿੰਨੇ ਇਹਨੂੰ ਸੀਟਾਂ ਜਾਂਦੀਆਂ, ਕਿੰਨੀ ਕਾਂਗਰਸ ਲੈ ਕੇ ਜਾਂਦੀ, ਕਿੰਨੀ ਕੁ ਹੋਰ ਲੈ ਕੇ ਜਾਂਦੀ ਹੈ। ਸੋ ਇਸ ਕਰਕੇ ਇਹ ਜਿੱਤ ਜਿਹੜੀ ਹੈ ਕਾਂਗਰਸ ਦੀ ਇੱਥੇ ਪੰਜਾਬ ਵਿੱਚ, ਪੰਜਾਬ ਕੀ ਇੰਡੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਪੂਰੀ ਜਿੱਤ ਜਿਹੜੀ ਇਹ ਸਾਹਮਣੇ ਖੜੀ ਹੈ।
ਤੁਸੀਂ ਦੋ ਵਾਰੀ ਐਮਪੀ ਰਹੇ ਹੋ ਇੱਥੋਂ, ਤੁਹਾਡੇ ਕਾਰਜਕਾਲ ਦੌਰਾਨ ਕਿਹੜੇ ਕੋਈ ਵਧੀਆ ਕੰਮ ਕੀਤਾ, ਕੋਈ ਪੰਜ ਗਿਣਾ ਸਕਦੇ ਤੁਹਾਨੂੰ?
ਕੰਮ ਤਾਂ ਦੇਖੋ ਬਹੁਤ ਕੰਮ ਕੀਤੇ ਹੈ, ਲੋਕਾਂ ਦੇ ਨੂੰ ਡਿਵੈਲਪਮੈਂਟ ਕੀਤਾ ਹੈ, ਜਿਹੜੀ ਲੋਕਾਂ ਦੇ ਨਾਲ ਅਸੀਂ ਇੱਕ ਇੱਥੇ PGI ਜਿਹੜਾ ਸਾਡੇ ਫਿਰੋਜ਼ਪੁਰ ਪੈਸੇ ਆਏ ਚੁੱਕੇ ਆ, ਲੇਕਿਨ ਸਰਕਾਰ ਨੂੰ ਬਣਨ ਨਹੀਂ ਦੇ ਰਹੀ। PGI ਦਾ ਉਦਘਾਟਨ ਦਾ ਨੀਂਹ ਪੱਥਰ ਰੱਖਿਆ ਗਿਆ, ਕੰਮ ਚੱਲ ਰਿਹਾ ਪਰ ਸਲੋਅ ਚਲਾ ਰਹੇ। ਇਸੇ ਤਰ੍ਹਾਂ ਸਾਡੇ ਇੱਕ ਕੈਂਸਰ ਜਿਹੜੀ ਇਸ ਇਲਾਕੇ ਬਹੁਤ ਜ਼ਿਆਦਾ ਹੈ, ਅਸੀਂ ਫਾਜ਼ਿਲਕਾ ਦੇ ਵਿੱਚ ਕੈਂਸਰ ਦਾ ਹਸਪੀਟਲ ਜਿਹੜਾ ਉਹ ਲੈ ਕੇ ਆਏ, ਉਹਦਾ ਵੀ ਕੰਮ ਚੱਲ ਰਿਹਾ। ਇੱਥੇ ਏਅਰ ਜਿਹੜਾ ਸਾਨੂੰ ਪਾਸਪੋਰਟ ਬਣਾਉਣ ਲਈ amritsar ਜਾਂ ਚੰਡੀਗੜ੍ਹ ਜਾਣਾ ਪੈਂਦਾ ਸੀ, ਉਹ ਫਿਰੋਜ਼ਪੁਰ ਦੇ ਵਿੱਚ ਇਹ ਪਾਸਪੋਰਟ ਦਫ਼ਤਰ ਅਸੀਂ ਖੁਲਾਇਆ। ਇਸੇ ਤੇ ਇੱਥੇ ਪੀਣ ਵਾਲਾ ਪਾਣੀ ਜਿਹੜਾ ਉਹ ਲੋਕਾਂ ਨੂੰ ਮੁਹੱਈਆ ਨਹੀਂ ਹੋ ਰਿਹਾ ਸੀ, ਉਹਨੂੰ ਮੁਹੱਈਆ ਕਰਨ ਵਾਸਤੇ ਅਸੀਂ ਸਕੀਮ ਬਣਾਈ ਹੈ। ਨਹਿਰੀ ਪਾਣੀ ਜਿਹੜਾ ਸਾਡੇ ਇਸ ਏਰੀਏ ਦੇ ਵਿੱਚ ਬਿਲਕੁਲ ਮਾੜਾ ਪਾਣੀ ਆਉਂਦਾ, ਜ਼ਹਿਰੀਲਾ ਆਉਂਦਾ ਸੀਗਾ, ਔਰ ਉਹ ਜ਼ਹਿਰੀਲਾ ਪਾਣੀ ਖੇਤੀ ਵੀ ਨਹੀਂ ਸੀ ਹੋਣ ਦਿੰਦਾ ਅਤੇ ਪਸ਼ੂਆਂ ਦੇ ਪੀਣ ਲਈ ਵੀ ਉਹ ਨੁਕਸਾਨਦੇਹ ਸੀਗਾ। ਉਹ ਹੁਣ ਜਿਹੜਾ ਅਸੀਂ ਪ੍ਰੋਜੈਕਟ ਬਣਾ ਕੇ ਮਨਜ਼ੂਰ ਹੋਇਆ, ਕੁਛ ਕੰਮ ਚੱਲ ਰਿਹਾ, ਬਾਕੀ ਉਹ ਕੰਮ ਜਿਹੜਾ ਰਹਿੰਦਾ ਉਹ ਹੋ ਜਾਏਗਾ ਤਾਂ ਫਿਰ ਸਾਨੂੰ ਇਹ ਵੀ ਇਹਦਾ ਹੱਲ ਵੀ ਹੋ ਜਾਏਗਾ। ਕੈਂਸਰ ਦੇ ਜਿਹੜੇ ਸਾਡੇ ਮੁਕਤਸਰ ਮਲੋਟ ਦੇ ਇਸ ਵਿੱਚ ਕੈਂਸਰ ਦੀ ਬੜੀ ਬਿਮਾਰੀ ਹੈ, ਸਾਡੇ ਵੀ ਇੱਥੇ ਕਾਫੀ ਹੈ। ਉਹਦੇ ਵਾਸਤੇ ਮੈਂ ਹਜ਼ਾਰਾਂ ਲੋਕਾਂ ਨੂੰ ਸਰਕਾਰ ਤੋਂ ਪ੍ਰਧਾਨ ਮੰਤਰੀ ਰਿਲੀਫ ਫੰਡ ਚੋਂ ਫੰਡ ਲੈ ਕੇ ਦਿੱਤੇ ਹੈ, ਕਰੋੜਾਂ ਰੁਪਏ ਜਿਹੜੇ ਉਹ ਲੈ ਕੇ ਦਿੱਤੇ ਹੈ। ਸੋ ਇਸ ਤਰ੍ਹਾਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਉਹ ਇਸ ਹਲਕੇ ਦੇ ਵਿੱਚ ਆਈਆਂ। ਔਰ ਜਿੱਥੇ ਸਾਡੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਦਿੱਕਤ ਹੁੰਦੀ ਸੀ, ਫਲੱਡ ਆਇਆ ਸੀ ਅਤੇ ਅਸੀਂ ਟੈਂਕਰ ਮੁਹੱਈਆ ਕਰਾਏ, ਸਕੂਲਾਂ ਦੇ ਵਿੱਚ RO ਬੱਚਿਆਂ ਵਾਸਤੇ ਪੀਣ ਵਾਲਾ ਚੰਗਾ ਪਾਣੀ ਉਹ ਦਿੱਤੇ ਹੈ। ਕਾਫੀ ਯਾਨੀ ਕਿ ਡਿਵੈਲਪਮੈਂਟ ਉਹਨਾਂ ਸਾਲਾਂ ਵਿੱਚ ਅਸੀਂ ਕੀਤੀ ਹੈ।
BJP ਦਾਅਵਾ ਠੋਕ ਰਹੀ ਆ 400 ਤੋਂ ਪਾਰ, ਕੀ ਲੱਗਦਾ?
400 ਤੋਂ ਪਾਰ ਹੁਣ ਦਾਅਵਾ ਤਾਂ ਉਹਨਾਂ ਛੱਡਤਾ, ਹੁਣ ਤਾਂ ਚੁੱਪ ਕਰਕੇ ਕਹਿ ਰਹੇ ਕਿ ਅਸੀਂ ਬਹੁਮਤ ਹਾਸਲ ਕਰਾਂਗੇ, ਸਰਕਾਰ ਬਣਾਵਾਂਗੇ। ਪਰ ਹੋਰ ਇੱਕ ਦਾ ਜੇ ਸਟੈਪ ਹੋ ਗਈ ਜਿਹੜੀ VOTING, ਤਾਂ ਫਿਰ ਇਹ ਵੀ ਕਹਿਣਾ ਛੱਡ ਦੇਣਗੇ। ਇਸ ਵਾਰ BJP ਨੂੰ 200 ਤੋਂ ਵੱਧ ਸੀਟਾਂ ਨਹੀਂ ਆਉਣਗੀਆਂ ਅਤੇ ਇੰਡੀਆ ਅਲਾਇੰਸ ਨੂੰ ਜਿਹੜਾ ਉਹ 400 ਤੋਂ ਪਾਰ ਕਰੇਗਾ ਅਤੇ ਸਾਡੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਕਾਂਗਰਸ ਦੀ ਬਣੇਗੀ।
ਤੁਸੀਂ ਲੰਮਾ ਸਮਾਂ BJP ਨਾਲ BJP ਨਾਲ ਗੱਠਜੋੜ ਸਰਕਾਰ ਚਲਾਈ ਆ, ਤੁਸੀਂ BJP ਦਾ ਪੰਜਾਬ 'ਚ ਭਵਿੱਖ ਕੀ ਦੇਖਦੇ ਹੋ?
ਨਹੀਂ, ਸਾਡੀ ਉਸ ਵੇਲੇ ਮੈਂ Akali Dal 'ਚ ਸੀਗਾ, ਅਲਾਇੰਸ ਪਾਰਟੀ 'ਤੇ ਗੱਠਜੋੜ ਸੀਗਾ, ਪਰ ਉਦੋਂ ਜਿਹੜੇ ਗਲਤ ਕੰਮ ਹੋਇਆ ਕਰਦੇ ਸੀ ਅਸੀਂ ਨਹੀਂ ਸੀ ਕਰਨਾ ਚਾਹੁੰਦੇ, ਨਹੀਂ ਸੀ ਕਰਦੇ। ਐਸੇ ਕਰਕੇ ਮੈਨੂੰ ਪਾਰਟੀ ਵਿੱਚੋਂ ਜਿਹੜਾ ਉਹ ਇਸ ਤਰ੍ਹਾਂ ਦਾ ਮੇਰੇ ਨਾਲ ਬਿਹੇਵ ਕੀਤਾ ਗਿਆ। ਜਿਹੜੇ ਪ੍ਰੋਜੈਕਟ ਮੈਂ ਲੈ ਕੇ ਆਇਆ ਉਹ ਪ੍ਰੋਜੈਕਟ ਰੋਕ ਲਏ ਜਾਂਦੇ ਸੀ, ਉੱਥੇ ਵੀ ਨਹੀਂ ਸੀ ਹੋਣ ਦਿੰਦੇ। ਅਤੇ ਐਸੇ ਕਰਕੇ ਕਾਂਗਰਸ ਪਾਰਟੀ ਦੇ ਅਸੀਂ ਵਿੱਚ ਹੈ, ਜਿਹਦੇ ਮੇਰਾ ਬੇਟਾ ਵੀ MLA ਬਣਿਆ। ਮੈਂ ਪਿਛਲੀ ਵਾਰ ਵੀ election ਮੇਰੇ ਮੁਕਾਬਲੇ 'ਤੇ ਮੈਂ ਲੜਿਆ, ਮੇਰੇ ਮੁਕਾਬਲੇ ਸੁਖਬੀਰ ਸਿੰਘ badal ਸਾਡੇ ਡਿਪਟੀ CM ਸੀ, ਉਹਨਾਂ ਨੇ election ਲੜੀ ਅਤੇ 4,34,000 ਮੈਨੂੰ ਵੋਟਾਂ ਪਈਆਂ। ਬਾਕੀ ਕੈਪਟਨ, ਸਾਡੀ ਪਾਰਟੀ ਦੇ ਸਾਰੇ ਲੀਡਰਸ਼ਿਪ ਜਿਹੜੀ ਸੀ ਉਹ ਸੁਖਬੀਰ ਸਿੰਘ badal ਦੀ ਉਹਨਾਂ ਮਦਦ ਕੀਤੀ, ਜਿਸ ਕਰਕੇ ਉਹ election ਇੱਥੋਂ ਜਿੱਤ ਗਿਆ। ਅਗਰ ਸਾਡੀ ਪਾਰਟੀ ਦੇ ਉਹ ਲੀਡਰ ਸਾਡੀ ਸਪੋਰਟ ਕਾਂਗਰਸ ਕਰ ਦਿੰਦੀ ਤਾਂ ਫਿਰ ਸੁਖਬੀਰ ਸਿੰਘ badal ਵੀ ਇੱਥੋਂ ਨਹੀਂ ਸੀ ਜਿੱਤ ਸਕਦਾ। ਸੋ ਅੱਜ ਵੀ ਇੰਨਾ ਵੱਡਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਪਰਮਾਤਮਾ ਦੀ ਕਿਰਪਾ ਹੈ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਤੁਸੀਂ Akali Dal ਦਾ ਭਵਿੱਖ ਕੀ ਦੇਖਦੇ ਹੋ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ?
Akali Dal ਤਾਂ ਮੈਂ ਅੱਜ ਤੋਂ ਕੋਈ 10 ਸਾਲ ਤਾਂ 8 ਕੁ ਸਾਲ ਪਹਿਲਾਂ ਹੀ ਮੈਂ ਇੱਕ ਬਿਆਨ ਦਿੱਤਾ ਸੀ ਪ੍ਰੈਸ 'ਚ ਕਿ ਸੁਖਬੀਰ ਸਿੰਘ badal ਦੀ ਪ੍ਰਧਾਨਗੀ ਹੇਠ ਪਹਿਲਾਂ ਤਾਂ ਮੈਂ ਜ਼ਿੰਦਗੀ ਵਿੱਚ ਕਦੇ ਕੋਈ election ਹੀ ਨਹੀਂ ਲੜੂੰਗਾ।
ਠੀਕ ਹੈ ਜੀ।
ਅਤੇ Akali Dal ਜਿਹੜਾ ਹੈ ਸੁਖਬੀਰ ਸਿੰਘ badal ਦੀ ਪ੍ਰਧਾਨਗੀ ਹੇਠ ਕਦੇ ਸਰਵਾਈਵ ਹੀ ਨਹੀਂ ਕਰ ਸਕਦਾ। ਅਤੇ ਅੱਜ ਉਹ ਜਿਹੜੀ ਅੱਜ ਸਾਹਮਣੇ ਆ ਗਿਆ ਕਿ Akali Dal ਮਰ ਗਿਆ, Akali Dal ਨੂੰ ਮਾਰਤਾ। ਅਤੇ ਕਿਉਂਕਿ ਇਹ ਸੋਚ ਹੁੰਦੀ ਹੈ, ਉਹਨਾਂ ਦੀ ਨਹੀਂ ਸੋਚ ਹੈ ਕਿ ਮੇਰੇ ਤੋਂ ਉੱਪਰ ਕੋਈ ਨਿਕਲੇ ਜਾਂ ਮੇਰੇ ਤੋਂ ਕੋਈ ਵੱਡਾ ਹੋਵੇ, ਅਤੇ ਉਹਨੂੰ ਮਾਰਦੇ ਮਾਰਦੇ ਅੱਜ Akali Dal ਨੂੰ ਮਾਰਤਾ।
ਇਸ ਕਰਕੇ Akali Dal ਸੁਖਬੀਰ ਸਿੰਘ badal ਦੀ ਪ੍ਰਧਾਨਗੀ ਹੇਠ ਕਦੇ ਵੀ ਸਰਵਾਈਵ ਨਹੀਂ ਕਰੇਗਾ।
ਲਾਸਟ ਸਵਾਲ, ਪੰਜਾਬ ਦੇ ਵੋਟਰਾਂ ਨੂੰ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਆ?
ਪੰਜਾਬ ਦੇ ਵੋਟਰਾਂ ਤੇ ਲੋਕਾਂ ਨੂੰ ਮੇਰਾ ਇਹ ਹੀ ਸਨਿਮਰ ਬੇਨਤੀ ਹੈ ਕਿ ਆਪਣਾ election ਜਿਹੜਾ ਹੈ ਕੋਈ ਛੋਟੀ ਲੜਾਈ ਨਹੀਂ ਹੈ, ਇਹ ਦੇਸ਼ ਦੀ ਲੜਾਈ ਹੈ, ਦੇਸ਼ ਨੂੰ ਬਚਾਉਣ ਦੀ ਲੜਾਈ ਹੈ। ਦੇਸ਼ ਤਾਂ ਬਚੇਗਾ ਜੇਕਰ ਆਪਾਂ ਮੋਦੀ ਦੀ ਸਰਕਾਰ ਨੂੰ ਲਾਂਭੇ ਕਰਕੇ ਕਾਂਗਰਸ ਦੀ ਸਰਕਾਰ ਲੈ ਕੇ ਆਵਾਂਗੇ ਤੇ ਦੇਸ਼ ਦੀ ਡੈਮੋਕ੍ਰੇਸੀ, ਦੇਸ਼ ਦੇ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ ਜੋ ਕਾਨੂੰਨ ਬਣੇ, ਉਹ ਸਾਰੇ ਚੀਜ਼ ਇਹਨਾਂ ਨੇ ਖਤਮ ਕਰ ਦੇਣੇ ਤੇ ਸਿਰਫ ਤੇ ਸਿਰਫ ਡਿਕਟੇਟਰਸ਼ਿਪ ਰਹਿ ਜਾਣਗੇ। ਇਸ ਕਰਕੇ ਦੇਸ਼ ਨੂੰ, ਜੇ ਦੇਸ਼ ਬਚੇਗਾ ਤੇ ਅਸੀਂ ਬਚੇ ਰਹਾਂਗੇ, ਜੇ ਦੇਸ਼ ਹੀ ਨਹੀਂ ਬਚੇਗਾ ਤਾਂ ਫਿਰ ਅਸੀਂ ਕਿੱਥੋਂ ਬਚ ਜਾਵਾਂਗੇ? ਇਸ ਕਰਕੇ ਇਹ ਵੋਟ ਜਿਹੜੀ ਹੈ ਕਾਂਗਰਸ ਪਾਰਟੀ ਨੂੰ ਪਾਉਣ ਵਾਸਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਦੇਸ਼ ਨੂੰ ਬਚਾਉਣ ਵਾਸਤੇ ਕਾਂਗਰਸ ਦੇ ਹੱਥ ਪੰਜੇ ਦੇ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਆਪਾਂ ਤਰੱਕੀ ਖੁਸ਼ਹਾਲੀ ਜਿਹੜੀ ਉਹਦੇ ਵੱਲ ਆ ਸਕੀਏ।
ਲਾਸਟ ਸਵਾਲ ਇੱਕ, ਜਦੋਂ ਜੇ ਤੁਸੀਂ ਐਮਪੀ ਬਣਦੇ ਹੋ, ਪਹਿਲਾਂ ਕਿਹੜਾ ਕੰਮ ਕਰੋਗੇ ਫਿਰੋਜ਼ਪੁਰ ਹਲਕੇ ਲਈ?
ਮੇਰਾ ਪਹਿਲਾ ਕੰਮ ਤੇ ਹੋਏਗਾ ਕਿ ਇੰਪਲਾਇਮੈਂਟ, ਜਿਹੜੇ ਨੌਜਵਾਨ ਪੜ੍ਹੇ ਲਿਖੇ ਹੈ ਉਹਨਾਂ ਨੂੰ ਇੰਪਲਾਇਮੈਂਟ ਦੇ ਵੱਲ ਤੋਰਿਆ ਜਾਏ, ਉਹਨਾਂ ਦੀ ਐਜੂਕੇਸ਼ਨ ਨੂੰ ਪੂਰਾ ਕਰਿਆ ਜਾਵੇ। ਸੋ ਇਹ ਜਿਹੜਾ ਮੇਰੀ ਪ੍ਰਾਇਓਰਟੀ ਇਹ ਹੋਏਗੀ ਕਿ ਅਸੀਂ ਇੱਥੇ ਇੰਡਸਟਰੀ ਲਿਆ ਕੇ ਸਰਕਾਰ ਨੂੰ, ਜਿਸ ਤਰ੍ਹਾਂ ਮੈਂ ਤੁਹਾਨੂੰ ਬਾਰਡਰ ਦੀ ਇਹ ਏਰੀਆ ਦੱਸਿਆ ਕਿ ਇਹਨਾਂ ਦਾ ਬੱਚਿਆਂ ਨੂੰ ਅਲੱਗ ਇੱਕ ਭਰਤੀ ਕਰਕੇ ਇਹਨਾਂ ਦੀ ਇੰਪਲਾਇਮੈਂਟ ਨੂੰ ਪੂਰਾ ਕੀਤਾ ਜਾਵੇ ਤਾਂ ਕਿ ਇਹ ਬੱਚੇ ਜਿਹੜੇ ਹੈ ਇਹ ਗਲਤ ਪਾਸੇ ਨਾ ਜਾਣ ਤੇ ਆਪਣੇ ਜੀਵਨ ਜਿਹੜਾ ਵਧੀਆ ਜੀਵਨ।
ਧੰਨਵਾਦ ਸਰ। ਇਹ ਸਨ ਸਾਡੇ ਨਾਲ ਮੌਜੂਦ ਸ਼ੇਰ ਸਿੰਘ ਘੁਬਾਇਆ ਜੀ। ਲੋਕ ਇਹ ਹਲਕਾ ਫਿਰੋਜ਼ਪੁਰ ਤੋਂ ਕੀ ਨਤੀਜੇ ਹੋਣਗੇ, ਸਮਾਂ ਦੱਸੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਫਿਰੋਜ਼ਪੁਰ। ਧੰਨਵਾਦ ਜੀ।